P S E B Punjab ਰਾਜ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮਾਂ ਦੀਆਂ ਪ੍ਰਮੁੱਖ ਮੰਗਾਂ ਕੀ ਨੇ, ਉਹਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿਓ।
ਇੱਕ ਇੱਕ ਸੋਲਾਂ ਤੋਂ ਜਿਹੜੇ ਸਕੇਲ ਦਿੱਤੇ ਨੇ ਪੰਜਾਬ ਸਰਕਾਰ ਨੇ, ਉਹਦੇ ਵਿੱਚ ਉਹਦਾ ਬਕਾਇਆ ਪਿਆ, ਉਹਦੀਆਂ ਕਿਸ਼ਤਾਂ ਬਣਾਤੀਆਂ, ਬਹੁਤ ਕੈਟਾਗਰੀਆਂ ਦੇ ਵਿੱਚ ਵੰਡਤੀਆਂ, ਮੁਲਾਜ਼ਮਾਂ 'ਚ ਇੰਨੀ ਬੇਚੈਨੀ ਖੜ੍ਹੀ ਕਰ ਦਿੱਤੀ। ਬਿਆਲੀ ਕਿਸ਼ਤਾਂ ਜਿਹੜੇ ਇੱਕ ਇੱਕ ਅਠਾਰਾਂ ਤੋਂ ਬਾਅਦ ਰਿਟਾਇਰ ਹੋਏ ਨੇ, ਉਹਨਾਂ ਨੂੰ ਰਿਟਾਇਰੀ ਮੰਨੀ ਨਹੀਂ, ਉਹਨਾਂ ਨੂੰ ਮੁਲਾਜ਼ਮ ਮੰਨ ਕੇ ਉਹਨਾਂ ਦੀਆਂ ਛੱਬੀ ਤੋਂ ਸ਼ੁਰੂ ਕਰੀਆਂ ਨੇ। ਛੱਬੀ ਤੋਂ ਸ਼ੁਰੂ ਕਰਕੇ ਤੇ ਉਹਨਾਂ ਦੀਆਂ ਬਿਆਲੀ ਕਿਸ਼ਤਾਂ ਬਣਾ ਦਿੱਤੀਆਂ, ਜਿਹੜਾ ਕਿ ਮੁਲਾਜ਼ਮਾਂ ਦੇ ਨਾਲ ਬਹੁਤ ਧੱਕਾ। ਤੇ ਇਹਦੇ ਨਾਲ ਇਹਦੇ ਨਾਲ ਨਾਲ ਗ੍ਰੈਚੁਟੀ ਵਧੇ ਸਕੇਲਾਂ ਦੀ, ਲੀਵ ਇਨਕੈਸ਼ਮੈਂਟ ਤੇ ਹੋਰ ਕਿਹੜਾ ਡੀਏ ਆ ਉਹਦਾ ਬਕਾਇਆ, ਜਿਹੜਾ ਡੀਏ ਦੇ ਦਿੱਤਾ, ਪਿੱਛੇ ਇੱਕ ਕਿਸ਼ਤ ਦਿੱਤੀ ਆ, ਉਹਦਾ ਇਹ ਨਹੀਂ ਪਤਾ ਵੀ ਉਹ ਉਹ ਕਿਹੜੀ ਕਿਸ਼ਤ ਦਿੱਤੀ ਆ ਤੇ ਕ- ਕਿਹੜਾ ਉਹਦਾ ਬਕਾਇਆ ਉਹ ਕਦੋਂ ਤੱਕ ਆ। ਤੇ ਇਹ ਜਿਹੜਾ ਡੀਏ ਆ ਉਹ ਅਜੇ ਚਾਰ ਕਿਸ਼ਤਾਂ ਪਈਆਂ ਨੇ, ਤੇਰਾਂ ਪਰਸੈਂਟ ਡੀਏ ਕਿਹੜਾ ਘੱਟ ਲੈ ਰਹੇ ਨੇ ਮੁਲਾਜ਼ਮ, ਤੇ ਘੱਟੋ ਘੱਟ ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੱਕ ਹਰੇਕ ਮੁਲਾਜ਼ਮ ਦਾ ਤਨਖਾਹ ਦੇ ਵਿੱਚ ਫਰਕ ਪੈ ਸਕਦਾ ਜੇ ਡੀਏ ਸਰਕਾਰ ਦੇਵੇ। ਤੇ ਉਹ ਡੀਏ ਤਾਂ ਮੁਲਾਜ਼ਮਾਂ ਦਾ, ਉਹ ਤਾਂ ਪੰਜਾਬ ਸਰਕਾਰ ਨੇ ਆਪਦੇ ਕੋਲੋਂ ਨਹੀਂ ਦੇਣਾ, ਉਹ ਤਾਂ ਮੁਲਾਜ਼ਮਾਂ ਦਾ ਹੱਕ ਆ। ਤੇ ਉਹ ਮੁਲਾਜ਼ਮਾਂ ਦੇ ਕਿਹੜੇ ਹੱਕ ਨੇ, ਉਹਨਾਂ ਨੂੰ ਵੀ ਇਸ ਸਰਕਾਰ ਨੇ ਅੱਖੋਂ ਉਹਲੇ ਕਰਕੇ ਮੁਲਾਜ਼ਮਾਂ ਦੇ ਵਿੱਚ ਬਹੁਤ ਬੇਚੈਨੀ ਖੜ੍ਹੀ ਕਰੀ ਆ।
ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮਾਂ ਨੂੰ ਜਿਹੜੀਆਂ ਮੁੱਖ ਸਮੱਸਿਆਵਾਂ ਨੇ, ਉਹਨਾਂ ਸਮੱਸਿਆਵਾਂ ਬਾਰੇ ਦੱਸੋ ਵੀ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਇੱਕ ਲਾਈਨਮੈਨ ਨੂੰ ਜਾਂ ਜੇਈ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਦੇ ਨੇ, ਉਹਨਾਂ ਨੂੰ ਕੀ ਸਾਹਮਣਾ ਕਰਨਾ ਪੈਂਦਾ ਤੇ ਇਹਦਾ ਕੀ ਹੱਲ ਹੋ ਸਕਦਾ?
ਜੋ ਮੁਲਾਜ਼ਮਾਂ ਦੀਆਂ ਸਮੱਸਿਆ ਨੇ ਟੈਕਨੀਕਲ, ਉਹ ਮੁਲਾਜ਼ਮਾਂ ਦੀ ਭਰਤੀ ਨਾ ਹੋਣੀ, ਸਟਾਫ ਘੱਟ ਹੋਣਾ ਤੇ ਉਹਦੇ ਨਾਲ ਕਿਹੜਾ ਉਹਨੂੰ ਮਟੀਰੀਅਲ ਸਮੇਂ ਸਿਰ ਨਹੀਂ ਮਿਲਣਾ ਤੇ ਕਿਹੜਾ ਮਟੀਰੀਅਲ ਸੇਫਟੀ ਕੋਟ ਮੁਲਾਜ਼ਮਾਂ ਨੂੰ ਕੰਮ ਕਰਦੇ ਲਈ ਮਿਲਦੇ ਨੇ, ਉਹ ਜਾਰੀ ਨਹੀਂ ਕਰਨੇ, ਸਰਕਾਰ ਨੇ ਨਹੀਂ ਲੈਣੇ, ਤੇ ਉਸ ਕਰਕੇ ਐਕਸੀਡੈਂਟ ਹੋਣ ਦਾ ਚਾਂਸ ਬਹੁਤ ਵੱਧ ਜਾਂਦੇ ਨੇ ਸੇਫਟੀ ਕੋਟ ਤੋਂ ਬਿਨਾਂ। ਜਿਵੇਂ ਬਿਜਲੀ ਬੋਰਡ ਪਿਛਲੇ ਸਮੇਂ ਦੌਰਾਨ।
ਬਹੁਤ ਸੇਫਟੀ ਕੋਟ, ਸੇਫਟੀ ਬੈਲਟ, ਦਸਤਾਨੇ, ਪਲਾਸ, ਬਹੁਤ ਕੁਛ ਹਰੇਕ ਮੁਲਾਜ਼ਮ ਨੂੰ ਉਹ ਮਿਲਦਾ ਸੀ। ਹੁਣ ਮੁਲਾਜ਼ਮ ਆਪਦੇ ਕੋਲੋਂ ਲੈ ਕੇ ਕੰਮ ਚਲਾ ਦਿੰਦੇ ਨੇ, ਜਿਹੜੇ ਨਹੀਂ ਲੈਂਦੇ ਆਪਦੇ ਕੋਲੋਂ, ਇਸ ਤਰ੍ਹਾਂ ਕੰਮ ਕਰਦੇ ਨੇ, ਉਹਨਾਂ ਦੇ ਹਾਦਸੇ ਹੋ ਜਾਂਦੇ ਨੇ, ਜਾਨ ਤੋਂ ਹੱਥ ਧੋ ਕੇ ਬਹਿ ਜਾਂਦੇ ਨੇ। ਤੇ ਇਸ ਕਰਕੇ ਸਰਕਾਰ ਨੂੰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਚਾਹੀਦਾ ਵੀ ਇੱਕ ਤਾਂ ਭਰਤੀ ਕਰਕੇ ਮੁਲਾਜ਼ਮਾਂ ਦੇ ਕਿਹੜੀ ਗਿਣਤੀ ਆ ਉਹ ਪੂਰੀ ਕਰੇ, ਦੂਜੀ ਗੱਲ ਕਿਹੜੇ ਕੰਮ ਕਰਨ ਲਈ ਸੇਫਟੀ ਕੋਟ ਚਾਹੀਦੇ ਨੇ ਉਹ ਉਹ ਜ਼ਰੂਰੀ ਦੇਵੇ। ਤੇ ਕਿਹੜੀ ਗੱਲ ਇੱਕ ਮੇਨ ਆ, ਜਦੋਂ ਮੁਲਾਜ਼ਮ ਭਰਤੀ ਹੁੰਦਾ ਉਹਦੀ ਟੀਟੀਆਈ ਟ੍ਰੇਨਿੰਗ ਹੁੰਦੀ ਆ, ਟੀਟੀਆਈ ਟ੍ਰੇਨਿੰਗ ਜ਼ਰੂਰ ਕਰਵਾਈ ਜਾਵੇ, ਜਿਸ ਵਿੱਚ ਉਹ ਗੱਲਾਂ ਆਈਆਂ ਆਈਆਂ ਦੱਸਦੇ ਨੇ ਵੀ ਬੰਦੇ ਦੀ ਉਹ ਗੱਲਾਂ ਦੇ ਦੱਸਣ ਦੇ ਕਾਰਨ ਬੰਦੇ ਨੂੰ ਟ੍ਰੇਨਿੰਗ ਇਹੋ ਜਿਹੀ ਦਿੰਦੇ ਨੇ ਵੀ ਬੰਦਾ ਜਾਨ ਤੋਂ ਹੱਥ ਨਹੀਂ ਧੋ ਸਕਦਾ, ਤੇ ਉਹਨਾਂ ਦੇ ਦੱਸੇ ਹੋਏ ਕਾਨੂੰਨ ਮੁਤਾਬਕ ਤੇ ਉਹ ਕੰਮ ਕਰੇ ਤੇ ਉਹ ਆਪਦੀ ਜਿਹੜੀ ਜਾਨ ਆ ਉਹਨੂੰ ਵਧੀਆ ਤਰੀਕੇ ਨਾਲ ਸੇਫ ਰੱਖ ਸਕਦਾ। ਤੇ ਇਹ ਬਿਜਲੀ ਬੋਰਡ ਦੀਆਂ ਕਿਹੜੀਆਂ ਇਹ ਕਰਨ ਵਾਲੀਆਂ ਗੱਲਾਂ ਨੇ, ਮੁਲਾਜ਼ਮਾਂ ਦੀ ਭਰਤੀ ਬਾਰੇ ਇਹ ਜ਼ਰੂਰੀ ਧਿਆਨ ਦੇਣਾ ਚਾਹੀਦਾ।